ਬਾਰਾਂ ਲੱਖ ਜਿੱਤਣ ਵਾਲਾ ਨੌਜਵਾਨ ਜਿਹੜਾ ਆਪਣੇ ਇਲਾਕੇ ਦਾ ਹੋਵੇਗਾ। ਆਪਣੇ ਇਲਾਕੇ ਦਾ ਮਾਣ ਵਧਾਉਣ ਵਾਸਤੇ ਅੱਜ ਪਿੰਡ ਨੇ ਬਹੁਤ ਵਧੀਆ ਇੱਕ ਉਪਰਾਲਾ ਕਰਿਆ। ਤਾਂ ਦੱਸ ਦਈਏ ਕਿ ਇੱਕ ਨੌਜਵਾਨ, ਜੇ ਉਹ ਟਰੈਕਟਰ ਦੀ ਕੀਮਤ ਅੱਠ ਲੱਖ ਹੈ ਜਾਂ ਦਸ ਲੱਖ ਹੈ ਜਾਂ ਬਾਰਾਂ ਲੱਖ ਹੈ, ਤਾਂ ਉਸ ਨੂੰ ਟਰੈਕਟਰ ਦਿੱਤਾ ਜਾਵੇਗਾ, ਇਨਾਮ ਦੇ ਵਿੱਚ ਦਿੱਤਾ ਜਾਵੇਗਾ। ਜਿਸ ਨੇ ਲੰਬੇ ਸਮੇਂ ਦੇ ਵਿੱਚ ਆਪਣੇ ਏਰੀਏ ਦਾ ਮਾਣ ਵਧਾਇਆ, ਉਸ ਨੌਜਵਾਨ ਦੇ ਜਿੰਨੇ ਜਿੰਨੇ ਡੌਲੇ ਨੇ, ਦੱਸਦੇ ਆ ਕਿ ਡੌਲਿਆਂ ਦੇ ਬਰਾਬਰ ਹੀ ਟਰੈਕਟਰ ਦਿੱਤਾ ਜਾਣਾ ਹੈ। ਔਰ ਬਹੁਤ ਧਾਕੜ ਜਿਹੜਾ ਉਹ ਨੌਜਵਾਨ ਪਲੇਅਰ ਹੈ ਔਰ ਕਬੱਡੀ ਦਾ ਪਲੇਅਰ ਹੈ। ਤਾਂ ਅਸੀਂ ਖੜੇ ਆ ਪਿੰਡ ਵਰਸੋਲੇ ਦੇ ਵਿੱਚ ਔਰ ਜ਼ਿਲ੍ਹਾ ਗੁਰਦਾਸਪੁਰ ਚ ਪੈਣ ਵਾਲਾ ਇਹ ਪਿੰਡ, ਔਰ ਅਸੀਂ ਪਹਿਲੀ ਵਾਰ ਸੁਣ ਰਹੇ ਹਾਂ ਕਿ ਇਸ ਵਰਸੋਲੇ ਪਿੰਡ ਦੇ ਵਿੱਚ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਵੇਗਾ। ਜੇ ਆਪਣੇ ਏਰੀਏ ਦਾ ਮਾਣ ਉਸ ਨੌਜਵਾਨ ਨੇ ਵਧਾਇਆ ਤਾਂ ਉਸ ਦਾ ਧੰਨਵਾਦ ਇਹ ਪਿੰਡ ਦੇ ਲੋਕ, ਵਰਸੋਲਾ ਪਿੰਡ ਦੇ ਲੋਕ ਇਹ ਟਰੈਕਟਰ ਨਾਲ ਸਨਮਾਨਿਤ ਕਰਨਗੇ ਔਰ ਉਸ ਦਾ ਧੰਨਵਾਦ ਕਰਨਗੇ। ਗੱਲਬਾਤ ਕਰਦੇ ਆ ਕਿ ਕਿਹੋ ਜਿਹਾ ਪ੍ਰੋਗਰਾਮ ਹੋਵੇਗਾ, ਕਿਹੜੀ ਤਰੀਕ ਨੂੰ ਹੋਵੇਗਾ। ਔਰ ਦੱਸ ਦਈਏ ਕਿ ਗੁੱਜੇ ਪੀਰ ਦੀ ਯਾਦ ਦੇ ਵਿੱਚ ਗੁੱਜੇ ਪੀਰ ਦੀ ਦਰਗਾਹ ਦੇ ਉੱਤੇ ਮੇਲਾ ਕਰਾਇਆ ਜਾਂਦਾ ਪਿੰਡ ਵਰਸੋਲੇ ਵੱਲੋਂ, ਔਰ ਲੱਗਦਾ ਹੈ ਕਿ ਮੇਲਾ ਹਰ ਸਾਲ ਹੁੰਦਾ ਹੋਵੇਗਾ ਔਰ ਪਿੰਡ ਵਾਸੀਆਂ ਨੂੰ ਚਾਅ ਬਹੁਤ ਹੈ, ਕਹਿੰਦੇ ਇਸ ਵਾਰ ਲੱਖਾਂ ਦੇ ਇਨਾਮ ਦੇਣੇ ਆ। ਤਾਂ ਗੱਲਬਾਤ ਪਿੰਡ ਦੇ ਲੰਬੜਦਾਰ ਸਾਹਿਬ ਨਾਲ ਕਰਦੇ ਆ, ਤਾਂ ਇਹਨਾਂ ਕੋਲੋਂ ਜਾਣਕਾਰੀ ਜਿਹੜੀ ਆ ਉਹ ਹਾਸਲ ਕਰਕੇ ਤੁਹਾਨੂੰ ਦਿੰਦੇ ਆ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਇਹ ਪਿੰਡ ਦਾ ਪੂਰਾ ਨਾਂ ਕੀ ਹੈ?
ਪਿੰਡ ਬਰਸੋਲਾ ਜੀ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਤੇ ਅ, ਤਾਂ ਹਲਕਾ ਕਿਹੜਾ ਪੈਂਦਾ?
ਹਲਕਾ ਗੁਰਦਾਸਪੁਰ, ਬਲਾਕ ਗੁਰਦਾਸਪੁਰ ਪੈਂਦਾ ਜੀ।
ਤੇ ਤੁਸੀਂ ਕਿੰਨੇ ਸਮੇਂ ਤੋਂ ਲੰਬੜਦਾਰ ਹੋ?
ਨਹੀਂ, ਮੈਂ ਦੋ ਹਜ਼ਾਰ ਗਿਆਰਾਂ ਤੋਂ ਲੰਬੜਦਾਰ ਹਾਂ ਤੇ ਸੰਨ ਪਚਾਨਵੇਂ ਤੋਂ ਅਸੀਂ ਇਹ ਮੇਲੇ ਦਾ ਕੰਮ ਆਰੰਭਿਆ। ਪਹਿਲਾਂ ਸਾਡੇ ਤੋਂ ਪਹਿਲਾਂ ਬਾਬਾ ਜੋਗਿੰਦਰ ਸਿੰਘ ਜੀ ਕਰਾਉਂਦੇ ਰਹੇ ਆ। ਸੰਨ ਪਚਾਨਵੇਂ ਤੋਂ ਅਸੀਂ ਬਾਬਾ ਬੰਦਾ ਬਹਾਦਰ ਯੂਥ ਕਲੱਬ ਦਾ ਰੱਖ ਕੇ ਅਸੀਂ ਇਹ ਮੇਲਾ ਕਰਾਇਆ। ਇਹ ਮੇਲੇ ਕਰਾਉਣ ਦਾ ਮਕਸਦ ਇਹ ਵੀ ਨੌਜਵਾਨਾਂ ਨੂੰ ਮੌਕਾ ਮਿਲਦਾ ਵਾ ਕਬੱਡੀ ਖੇਡਣ ਦਾ, ਵਾਲੀਬਾਲ ਖੇਡਣ ਦਾ। ਉਹ ਨੌਜਵਾਨ ਨਸ਼ਿਆਂ ਤੋਂ ਪਰੇ ਹੁੰਦੇ ਸੀ। ਹੁਣ ਸਾਡੇ ਮੁੰਡਿਆਂ ਨੇ ਬੜਾ ਉਪਰਾਲਾ ਵਾ, ਧਰਮਿੰਦਰ ਵਾ, ਰਿਸ਼ੂ ਨੇ ਸਾਰਿਆਂ ਉਪਰਾਲਾ ਕਰਕੇ ਅਰਕਾਂ ਮੇਲਾ ਕਰਾਇਆ ਬੜਾ ਵੱਡੇ ਪੱਧਰ ਤੇ। ਸਾਡੇ ਇਲਾਕੇ ਦਾ ਮੁੰਡਾ ਸਨੀ ਆ ਨਰਪੁਰ ਤੋਂ, ਉਹਨੂੰ ਐਨ ਆਈ ਵੀਰਾਂ ਨੇ ਸਾਰਿਆਂ ਪੈਸੇ ਇਕੱਠੇ ਕਰਕੇ ਉਹਨੂੰ ਟਰੈਕਟਰ ਨਾਲ ਸਨਮਾਨਿਤ ਕਰਨਾ, ਕਿਉਂਕਿ ਪਲੇਅਰ ਨੂੰ ਉਹਦੀ ਕੀਮਤ ਸਹੀ ਮਿਲੇ ਨਾ ਤੇ ਬੰਦਾ ਮਿਹਨਤ ਕਰਦਾ ਵਾ। ਮਿਹਨਤ ਵੀ ਇੱਕ ਭਗਤੀ ਦੇ ਬਰਾਬਰ ਹੁੰਦੀ ਆ। ਇਹ ਬੜਾ ਵੱਡਾ ਉਪਰਾਲਾ ਕੀਤਾ ਸਾਡੇ ਇਲਾਕੇ ਦੇ ਐਨ ਆਈ ਵੀਰਾਂ ਨੇ ਵੀ ਜਿਹੜਾ ਉਹਨੂੰ ਟਰੈਕਟਰ ਨਾਲ ਸਨਮਾਨਿਤ ਕੀਤਾ, ਉਹਦੇ ਲਈ ਵੇਖ ਕੇ ਹੋਰ ਵੀ ਮੁੰਡੇ ਮਿਹਨਤ ਕਰਨਗੇ।
ਇਹ ਕਿੰਨੀ ਕਿੰਨੀ ਤਰੀਕ ਨੂੰ ਮੇਲਾ ਹੈ?
ਇਹ ਮੇਲਾ ਚੌਵੀ ਤਰੀਕ ਨੂੰ ਹੈ ਜੀ। ਚੌਵੀ ਨੂੰ ਸਵੇਰੇ ਵਾਲੀਬਾਲ ਹੋਣਗੇ ਤੇ ਰਾਤ ਨੂੰ ਕਵਾਲ ਲੱਗਣਗੇ ਤੇ ਪੱਚੀ ਤਰੀਕ ਨੂੰ ਇੱਕ ਵਜੇ ਪ੍ਰੋਗਰਾਮ ਚੱਲੇਗਾ ਤੇ ਚਾਰ ਵਜੇ ਕਬੱਡੀ ਦੀਆਂ ਟੀਮਾਂ ਦੇ ਜੋਹਰ ਹੋਣਗੇ। ਉਸ ਤੋਂ ਬਾਅਦ ਉਹਨੂੰ ਸਨਮਾਨਿਤ ਕੀਤਾ ਜਾਏਗਾ।
ਟੀਮਾਂ ਕਿੱਥੋਂ ਕਿੱਥੋਂ ਆ ਰਹੀਆਂ?
ਟੀਮਾਂ ਸੰਤ ਬਾਬਾ ਹਜ਼ਾਰਾ ਸਿੰਘ ਦੀਆਂ ਬਾਹਰੋਂ ਆ ਰਹੀਆਂ ਕਲੱਬ ਦੀਆਂ।
ਤੇ ਹੋਰ ਵੀ ਨੌਜਵਾਨ ਇਸ ਏਰੀਏ ਦੇ ਖੇਡਣਗੇ?
ਬਿਲਕੁਲ ਖੇਡਦੇ ਆ ਜੀ, ਹਰ ਸਾਲ ਖੇਡਦੇ ਆ।
ਔਰ ਧੰਨਵਾਦ ਕਰ ਦਈਏ ਇਸ ਪਿੰਡ ਵਾਲਿਆਂ ਦੀ ਸੋਚ ਤੇ ਇਸ ਨੌਜਵਾਨੀ ਦੀ ਸੋਚ ਦੇ ਉੱਤੇ। ਦੱਸ ਦਈਏ ਕਿ ਇਹ ਨੌਜਵਾਨ ਇਸ ਵੇਲੇ ਜਿਵੇਂ ਨਸ਼ਿਆਂ ਦਾ ਗੜ੍ਹ ਪੰਜਾਬ ਕਿਹਾ ਜਾਂਦਾ, ਤਾਂ ਪੰਜਾਬ ਦੇ ਵਿੱਚੋਂ ਪਹਿਲਾ ਪਿੰਡ ਹੈ ਜੋ ਲੱਖਾਂ ਰੁਪਈਏ ਖਰਚ ਕੇ ਤਾਂ ਨੌਜਵਾਨਾਂ ਨੂੰ ਵਧੀਆ ਸੇਧ ਦੇਣ ਵਿੱਚ ਜਾ ਰਿਹਾ। ਔਰ ਇਹੋ ਜਿਹੇ ਮੇਲੇ ਕਿਹੜੇ ਕਿਹੜੇ ਪਿੰਡ ਵਿੱਚ ਹੋਏ ਨੇ ਜ਼ਿਲ੍ਹਾ ਗੁਰਦਾਸਪੁਰ ਦੇ, ਔਰ ਇਹਦੇ ਬਾਰੇ ਤੁਸੀਂ ਜਾਣਕਾਰੀ ਜਿਹੜੀ ਆ ਉਹ ਬਿਲਕੁਲ ਕਮੈਂਟਾਂ ਵਿੱਚ ਕਰਨੀ ਆ। ਔਰ ਇਹ ਪਿੰਡ ਵਾਸੀ ਉਹ ਨੇ ਜਿਹੜਾ ਪਿੰਡ ਵਾਸੀਆਂ ਦਾ ਇੱਕ ਸੁਪਨਾ ਸੀ ਕਿ ਸਾਡੇ ਪਿੰਡ ਵਿੱਚ ਨਸ਼ੇ ਦਾ ਕੋਹੜ ਨਾ ਆਵੇ, ਅਸੀਂ ਨਸ਼ੇ ਦੇ ਕੋਹੜ ਤੋਂ ਬਿਲਕੁਲ ਆਪਣੇ ਪਿੰਡ ਨੂੰ ਪਛਾਣ ਰੱਖਣਾ, ਲਾਗੇ ਨਹੀਂ ਵੱਜਣ ਦੇਣਾ। ਔਰ ਵੇਖਦੇ ਆ ਕਿ ਅੱਜ ਜਦੋਂ ਨੌਜਵਾਨ ਨੂੰ ਇਹ ਟਰੈਕਟਰ ਦਿੱਤਾ ਜਾਂਦਾ ਤਾਂ ਫਿਰ ਤਸਵੀਰਾਂ ਕੀ ਨਿਕਲ ਕੇ ਸਾਹਮਣੇ ਆਉਂਦੀਆਂ, ਕਿੱਦਾਂ ਦਾ ਨੌਜਵਾਨ ਹੋਵੇਗਾ, ਕਿੱਦਾਂ ਦਾ ਯੋਧਾ ਹੋਵੇਗਾ ਜੋ ਇੱਥੋਂ ਟਰੈਕਟਰ ਜਿੱਤ ਕੇ ਜਾਵੇਗਾ। ਔਰ ਇਹ ਵੀਡੀਓ ਬਾਰੇ ਤੁਸੀਂ ਕਿਵੇਂ ਵੇਖਦੇ ਹੋ? ਹਰ ਪਿੰਡ ਵਿੱਚ ਜੇ ਨਸ਼ੇ ਤੋਂ ਖਹਿੜਾ ਛਡਾਉਣਾ ਤਾਂ ਇਹੋ ਜਿਹੇ ਯੋਧਿਆਂ ਵਾਸਤੇ ਤੁਹਾਨੂੰ ਸਨਮਾਨਿਤ, ਜਿਵੇਂ ਲੰਬੜਦਾਰ ਜੀ ਨੇ ਕਿਹਾ ਕਿ ਮੁੱਲ ਦੇਣਾ ਚਾਹੀਦਾ ਭਲਵਾਨਾਂ ਦਾ, ਮੁੱਲ ਦੇਣਾ ਚਾਹੀਦਾ ਯੋਧਿਆਂ ਦਾ। ਜਿੰਨਾ ਚਿਰ ਯੋਧੇ ਪਿੰਡਾਂ ਦੇ ਵਿੱਚ ਹੈਗੇ ਆ ਤਾਂ ਸੱਤ ਸੱਤ ਘਰ ਲਾਗੋਂ ਉਹਦੀ ਰੀਸ ਕਰਦੇ ਆ। ਤਾਂ ਹੁਣ ਵੇਖਦੇ ਆ ਇਸ ਮੇਲੇ ਦੀਆਂ ਰੌਣਕਾਂ ਚੌਵੀ ਤੇ ਪੱਚੀ ਤਰੀਕ ਨੂੰ ਐਸੇ ਮਹੀਨੇ ਦੇ ਵਿੱਚ। ਔਰ ਦੱਸ ਦਈਏ ਕਿ ਇਸ ਮਹੀਨੇ ਦੀ ਚੌਵੀ ਪੱਚੀ ਤਰੀਕ ਨੂੰ ਪਿੰਡ ਵਰਸੋਲੇ 'ਚ ਪਹੁੰਚੋ ਔਰ ਇੱਥੇ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵੇਖੋ ਔਰ ਵੀਡੀਓ ਤੇ ਕਮੈਂਟ ਤੇ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।